ਕਰਦੇ ਹਾਂ। ਸਤਿਕਾਰ ਕਿਹਦੇ ਨਾਂ ਨੂੰ ਹੋ ਰਿਹਾ ਹੈ? ਅਕਾਲ ਪੁਰਖ ਦੇ ਨਾਂ ਨੂੰ। ਪਿੰਡ ਭਲਾਈਪੁਰ ਦੀ ਧਰਤੀ ਤੇ ਅਕਾਲ ਪੁਰਖ ਨੇ ਕਿਰਪਾ ਕੀਤੀ 5 ਚੇਤ ਨੂੰ, ਜਿਸ ਵੇਲੇ ਵਹਿੰਗੀ ਦਾ ਵਿਹਾਰ ਕੀਤਾ, ਕੀ ਕਿਹਾ ਪਰਮਾਤਮਾ ਨੇ, ਕਿਹੜੀ ਵਹਿੰਗੀ ਚੁਕਾਈ ਹੈ ਸੁਰਜੀਤ ਸਿੰਘ ਨੂੰ? ਸੁਰਜੀਤ ਸਿੰਘ ਨੇ ਵਹਿੰਗੀ ਚੁੱਕੀ ਉੱਤੇ ਕੰਧੇ, ਜਿਹਨੂੰ ਬੁੱਧੀ ਵਾਲੇ ਮੂਲ ਨਾ ਸਮਝਣ ਬੰਦੇ। ਕਿਸੇ ਨੂੰ ਸਮਝ ਨਹੀਂ ਆਉਣੀ ਕਿ ਕੀ ਪਾਵਰ ਦਿੱਤੀ ਸੀ। ਪਰਮਾਤਮਾ ਨੇ ਕਿਹਾ ਕਿ ਇਹ ਉਹ ਵਹਿੰਗੀ ਹੈ ਜਿਹਦੇ ਵਿੱਚੋਂ, ਉਹਦੀਆਂ ਦੋ ਤਿੰਨ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿ ਕੀ ਪਰਮਾਤਮਾ ਨੇ ਕਿਰਪਾ ਕੀਤੀ। ਸੁਰਜੀਤ ਸਿੰਘ ਨੇ ਚੁੱਕੀ ਵਹਿੰਗੀ ਉੱਤੇ ਕੰਧੇ, ਮੋਢੇ ਉੱਤੇ ਟਿਕਾਈ ਆ, ਜਿਹਨੂੰ ਸਮਝਣ ਬੁੱਧੀ ਵਾਲੇ ਮੂਲ ਨਾ ਬੰਦੇ। ਕਿਸੇ ਨੂੰ ਸਮਝ ਨਹੀਂ ਆਉਣੀ ਕਿ ਕੀ ਪਾਵਰਾਂ ਦਿੱਤੀਆਂ ਵੀਰ ਸੁਰਜੀਤ ਸਿੰਘ ਸੁਰਜੀਤ ਨੂੰ। ਜਿਹਨੂੰ ਸਮਝਣ ਬੁੱਧੀ ਵਾਲੇ ਮੂਲ ਨਾ ਬੰਦੇ, ਬੰਦਗੀ ਵਾਲਿਆਂ ਭੇਵ ਖੁਲਾਈ ਆ। ਜਿਨ੍ਹਾਂ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ, ਉਹਨਾਂ ਨੂੰ ਸੋਝੀ ਹੋਵੇਗੀ ਕਿ ਕਿਹੜੀ ਵਹਿੰਗੀ ਸੀ। ਦੂਜਿਆਂ ਨੂੰ ਨਹੀਂ ਪਤਾ ਚੱਲੇਗਾ, ਦੂਜੇ ਵਾਦ ਵਿਵਾਦ ਵਿੱਚ ਫਸੇ ਰਹਿਣਗੇ। ਬੰਦਗੀ ਵਾਲਿਆਂ ਭੇਵ ਖੁਲਾਈ ਆ, ਜਿਨ੍ਹਾਂ ਦੇ ਅੰਦਰੋਂ ਤੋੜੇ ਜਿੰਦੇ, ਜ਼ਿੰਦਗੀ ਦਿੱਤੀ ਬਦਲਾਈ ਆ। ਜਿਨ੍ਹਾਂ ਦਾ ਅੰਦਰੋਂ ਕੁਆੜ ਖੋਲ੍ਹ ਦਿੱਤਾ, ਉਹਨਾਂ ਦੀ ਪ੍ਰਮਾਤਮਾ ਨੇ ਜ਼ਿੰਦਗੀ ਬਦਲ ਦੇਣੀ ਹੈ। ਕਰਮਹੀਣ ਰਹੇ ਨਾ ਗੰਦੇ, ਕੂੜੀ ਕਿਰਿਆ ਬਾਹਰ ਕਢਾਈ ਆ। ਇਹ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਭਲਾਈਪੁਰ ਦੀ। ਅੱਗੇ ਕੀ ਕਿਹਾ? ਮੰਜ਼ਲ ਚਾੜ੍ਹ ਅਖੀਰੀ ਡੰਡੇ, ਡੰਡਾਵਤ ਇੱਕੋ ਦਿੱਤੀ ਸਮਝਾਈ ਆ, ਉਹ ਦੁਆਰਾ ਲੰਘੇ ਜਿੱਥੇ ਬੈਠਾ ਧੁਰ ਦਰਗਾਹੀ ਆ। ਇਹ ਧਿਆਨ ਦਿੰਦੇ ਰਹਿਣਾ ਕਿ ਜਿਹੜਾ ਏਡਾ ਵੱਡਾ ਵਿਹਾਰ ਕੀਤਾ ਪ੍ਰਮਾਤਮਾ ਨੇ ਪਿੰਡ ਭਲਾਈਪੁਰ ਦੀ ਧਰਤੀ ਤੇ 5 ਚੇਤ ਨੂੰ, ਕਿ ਇਹਨੂੰ ਬੁੱਧੀ ਵਾਲੇ ਸਮਝਣਗੇ ਨਹੀਂ। ਤੇ ਇਹ ਉਹ ਵਹਿੰਗੀ ਕਿਹੜੀ ਸੀ? ਇਸ ਵਹਿੰਗੀ ਦੀ ਧਿਆਨ ਦਿੰਦੇ ਰਹੋ, ਇਸ ਵਹਿੰਗੀ ਦੀ ਵਹਿੰਦੀ ਧਾਰ, guru avtar pegamber ਧਿਆਨ ਲਗਾਈ ਆ, ਇਸ ਦੇ ਵਿੱਚ ਵਸਤ ਅਪਾਰ। ਕਿਹੜੀ ਵਹਿੰਗੀ? ਜ਼ਿੰਮੇਵਾਰੀ ਕਿਹੜੀ ਵੀਰ ਦੇ ਮੋਢਿਆਂ ਤੇ ਰੱਖੀ? ਇਸ ਦੇ ਵਿੱਚ ਵਸਤ ਅਪਾਰ, ਜੋ ਨਿਰਗੁਣ ਸਰਗੁਣ ਝੋਲੀ ਪਾਈ ਆ। ਕਿ ਇਹ ਵਹਿੰਗੀ ਨੂੰ ਐਵੇਂ ਨਾ ਸਮਝ ਲਿਓ ਕਿ ਸੁਰਜੀਤ ਸਿੰਘ ਨੂੰ ਕਿਹੜੀ ਵਹਿੰਗੀ ਚੁਕਾਈ ਹੈ।
ਇਸ ਦੇ ਵਿੱਚ ਅਗੰਮ ਭੰਡਾਰ, ਜੋ ਖੋਜਿਆਂ ਹੱਥ ਕਿਸੇ ਨਾ ਆਈਆ। ਇਸੇ ਨੂੰ ਕੀ ਕਿਹਾ ਪਰਮਾਤਮਾ ਨੇ ਕਿਰਪਾ ਕੀਤੀ, ਇਸੇ ਨੂੰ ਲੱਭਦੇ ਗਏ guru avtar। ਸੂਫੀ ਸੂਲੀ ਚੜ੍ਹ ਹੋਏ ਖਵਾਰ, ਪੁੱਠੀ ਖੱਲ ਲੁਹਾਈਆ। ਇਹ ਤੇ ਅਪਾਰ ਕਿਰਪਾ ਕੀਤੀ ਹੈ ਪ੍ਰਮਾਤਮਾ ਨੇ। ਤਾਂ ਅਕਾਲ ਪੁਰਖ ਨੇ ਕਿਹਾ ਸੀ, ਇਹਨਾਂ ਬੱਚਿਆਂ ਦੀ ਖਾਤਰ ਹੋਇਓ ਮੂਲ ਨਾ ਗੰਦੇ। ਇਹ ਮੈਂ ਉਸ ਥਾਂ ਤੇ ਚੰਡੇ ਜਿੱਥੇ ਚੰਡੀ ਬੈਠੀ ਸੀਸ ਨਿਵਾਈ ਆ। ਇਹ ਮਾਨ ਦਿੱਤਾ ਹੈ ਕਿ ਹੁਣ ਇਹ ਭਗਤਾਂ ਦੇ ਵੰਡੇ ਆਇਆ ਸੀ, ਜਿਹੜਾ ਝੂਝਿਆ ਨਾਲ ਖੰਡੇ, ਹੁਣ ਭਗਤਾਂ ਦੇ ਆਇਆ ਵੰਡੇ। ਇਹ ਤੇ ਬਹੁਤ ਅਸੀਂ ਸਾਰੇ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਇਹ ਸਮਾਂ ਮਿਲ ਗਿਆ ਨਾਲ ਚੱਲਣ ਦਾ। ਜਿਸ ਵੇਲੇ ਸੰਸਾਰ ਨੂੰ ਪਤਾ ਚੱਲ ਜਾਏਗਾ, ਸਾਰਾ ਕੁਝ ਛੱਡ ਕੇ ਬਹਿ ਜਾਣਗੇ। ਇਹੀ ਗੱਲ ਕਹੀ ਸੀ ਵੀਰ ਸਵਰਨ ਸਿੰਘ ਨੂੰ ਅਕਾਲ ਪੁਰਖ ਨੇ, ਓ ਬੱਚੂ, ਤੈਨੂੰ ਬੁੱਧੀ ਦਾ ਗੁਮਾਨ, ਫੇਰ ਨਾ ਸਮਝੀਂ ਇਨਸਾਨ। 27 ਪੋਹ ਵਾਲੇ ਦਿਨ, ਬੱਚੂ, ਤੈਨੂੰ ਬੁੱਧੀ ਦਾ ਗੁਮਾਨ, ਫੇਰ ਨਾ ਸਮਝੀਂ ਇਨਸਾਨ, ਪ੍ਰਭ ਦਾ ਵਿਗੜ ਕੁਛ ਨਾ ਜਾਈਆ। 7 ਦਿਨ ਤੇਰੀ ਉਮਰ ਬਾਕੀ ਰਹਿ ਗਈ ਸੀ, ਤੇਰੀ ਦੇਹ ਛੁੱਟ ਜਾਣੀ ਸੀ, ਤੇਰੀ ਰੋਂਦੀ ਆਉਣੀ ਸੀ ਨਾਲ। ਪਰਮਾਤਮਾ ਨੇ ਕਿਹਾ, ਇਹ ਮੈਂ ਕਿਰਪਾ ਕਰਕੇ ਸਾਰਿਆਂ ਦੇ ਪਰਦੇ ਪਾ ਕੇ ਰੱਖਦਾ ਹਾਂ, ਕਿਸੇ ਦੀ ਸਿਆਣਪ ਨਹੀਂ ਚੱਲਣ ਦਿੰਦਾ। ਬਾਰ-ਬਾਰ ਇਹੀ ਵੀਰ ਜੀ ਸਮਝਾਉਂਦੇ ਕਿ ਇਹ ਗੱਲ ਮਨ 'ਚ ਨਹੀਂ ਸੋਚਣੀ ਕਿ ਇਹ ਬੰਦਾ ਸੀ। ਜਨ ਭਗਤੋ, ਇਹ ਨਾ ਸਮਝਿਓ ਕਿ ਲੱਕੜੀ ਦੀ ਫੜੀ ਫਿਰਦਾ ਖੂੰਡੀ, ਔਰ ਖੁੱਡੇ ਦੋ ਜਹਾਨ ਵੇਖ ਵਿਖਾਈ ਆ। ਇਸ ਦੀ ਸੂਰਤ 994 ਚੌਂਕੜੀ, ਜੁਗ ਨਹੀਂ ਲੱਭਣੀ ਢੂੰਡੀ। ਢੂੰਡ ਢੂੰਡ ਥੱਕੇ guru avtar pegamber, ਬੈਠੇ ਢੇਰੀਆਂ ਢਾਈ।
ਲਲਕਾਰ ਲਲਕਾਰ ਕੇ ਗਾਓ।
ਇਹੀ ਗੱਲ ਕਹੀ ਸੀ ਫਰਾਲੇ ਦੀ ਧਰਤੀ ਤੇ ਅਕਾਲ ਪੁਰਖ ਨੇ ਕਿ ਢੰਡੋਰਾ ਦੇ ਦਿਓ, ਆਪ ਆਪਣਾ ਮਾਨ ਗਵਾ, ਤੁਹਾਡੇ ਢੋਲੇ ਰਿਹਾ ਗਾਈਆ, ਉਹ ਪੂਰੀ ਸ੍ਰਿਸ਼ਟੀ ਨੂੰ ਆਖੋ ਠੋਕ ਵਜਾ ਆਇਆ ਬੇਪਰਵਾਹੀਆ।
ਵਾਹ ਜੀ ਵਾਹ।
ਸਿੱਧਾ ਸਾਖਿਆਤ ਮਿਲਿਆ ਆ ਕੇ ਆਪ ਖੁਦਾ, ਕੋਈ ਵਿੱਚ ਪਰਦਾ ਨਹੀਂ ਰੱਖਿਆ, ਆਪ ਮਿਲਿਆ ਖੁਦਾ ਆਣ ਕੇ। ਇਹ ਤੇ ਅਸੀਂ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਸਮਾਂ ਮਿਲ ਗਿਆ। ਇੱਥੇ ਹੀ ਮੈਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ, ਸਰਬੱਤ ਸੰਗਤ ਤੋਂ ਮਾਫੀ ਮੰਗਦਾ ਕਿ ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰਨ, ਸਰਬੱਤ ਸੰਗਤ ਵੀ ਮਾਫ ਕਰੇ। ਇੱਕ ਸੰਦੇਸ਼ ਇਹੀ ਸੀ ਕਿ ਦੀਨ ਦੁਨੀ ਦੀ ਲਾਹ ਕੇ ਲੋਕ ਲੱਜਿਆ, ਢੋਲੇ ਗਾਓ ਚਾਈਂ ਚਾਈਆਂ, ਜਿਹੜਾ ਮਿਲੇ ਉਹਨੂੰ ਕਹੋ ਮੈਨੂੰ ਪੁਰਖ ਅਕਾਲ ਲੱਭਿਆ।
ਵਾਹ।
ਇਸ ਤੋਂ ਥੱਲੇ ਕੋਈ ਗੱਲ ਨਹੀਂ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਔਰ ਆਈਆਂ ਸੰਗਤਾਂ ਦਾ ਕੋਟਨ ਕੋਟ ਵਾਰ ਧੰਨਵਾਦ, ਜਿਨ੍ਹਾਂ ਨੇ ਇੰਨਾ ਕੀਮਤੀ ਸਮਾਂ ਕੱਢ ਕੇ ਸਾਡੇ